ਬੋਲੀ ਨੂੰ ਪਿਆਰ ਕਰਨ ਵਾਲੇ, ਮਾਂ ਕਬੱਡੀ ਖੇਡ ਨੂੰ ਪਿਆਰ ਕਰਨ ਵਾਲੇ, ਜਿੱਥੇ ਪਰਮਜੀਤ ਇੱਕ ਸਪੋਰਟਸਮੈਨ ਰਿਹਾ, ਜਿੱਥੇ ਵੱਡੇ ਵੱਡੇ ਅਫਸਰ ਪਰਮਜੀਤ ਨੂੰ ਸਨਮਾਨ ਕਰਦੇ ਆ, ਸਰਦਾਰ ਗਮਦੂਰ ਸਿੰਘ ਹੋਰੇ, ਜਿਨ੍ਹਾਂ ਬਾਰੇ ਲਿਖਣ ਵਾਲੇ ਕਬੱਡੀ ਦੇ ਬਹੁਤ ਤਕੜੇ ਸਰਦਾਰ ਕੁਲਵੰਤ ਸਿੰਘ ਜੀ ਬੁਢਲਾਡਾ ਸਾਡੇ ਵਿੱਚ ਬਿਰਾਜੇ ਹੈ, ਜਿਹੜੇ ਕਿ ਇੰਨੇ ਵਧੀਆ ਲਿਖਦੇ ਹੈ, ਸੱਚ ਨੂੰ ਸੱਚ, ਝੂਠ ਨੂੰ ਝੂਠ। ਵੀਰੋ, ਕਿਸੇ ਬਾਰੇ ਜਦੋਂ ਤੁਸੀਂ ਬੋਲਦੇ ਹੋ ਨਾ, ਜੇ ਮੈਂ ਹੁਣ ਵਧਾ ਚੜ੍ਹਾ ਕੇ ਬੋਲੂੰਗਾ, ਅੰਦਰ ਚੁਰਲਮ ਚੁਰਲੀਆਂ ਚੱਲੀ ਜਾਂਦਾ ਵੀ ਸਾਲਾ ਐਵੇਂ ਭਕਾਈ ਮਾਰੀ ਜਾਂਦਾ, ਇਹਦੇ ਜਿਹੜਾ ਤਾਂ ਠੱਗ ਹੀ ਕੋਈ ਨਹੀਂ। ਇਹਦੇ ਕਰਕੇ ਸੱਚ ਹਮੇਸ਼ਾ ਸੱਚ ਹੁੰਦਾ ਹੈ। ਮੈਂ ਬੇਨਤੀ ਕਰੂੰਗਾ ਸਰਦਾਰ ਕੁਲਵੰਤ ਸਿੰਘ ਜੀ ਨੂੰ ਕਿ 2 ਮਿੰਟ ਲਈ ਉਹ ਇਹ ਖਿਡਾਰੀਆਂ ਬਾਰੇ, ਪਰਮਜੀਤ ਜੀ ਬਾਰੇ ਬੋਲਣ ਤਾਂ ਸਾਨੂੰ ਬੜੀ ਖੁਸ਼ੀ ਹੋਊਗੀ। ਸਰਦਾਰ ਕੁਲਵੰਤ ਸਿੰਘ ਜੀ।
ਅੱਜ ਦੀ ਵਿਦਾਇਗੀ ਪਾਰਟੀ ਦੇ ਹੀਰੋ ਸਰਦਾਰ ਪਰਮਜੀਤ ਸਿੰਘ ਜੀ ਸੰਧੂ ਸਾਹਿਬ, ਭੈਣ ਜੀ ਜਸਵੀਰ ਕੌਰ, ਉਹਨਾਂ ਦੇ ਸਮੁੱਚੇ, ਉਹਨਾਂ ਦੇ ਇਸ ਸੱਦੇ ਦੇ ਉੱਤੇ ਪਹੁੰਚੇ ਹੋਏ ਸਮੁੱਚੇ ਸਾਥੀਓ, ਰਿਸ਼ਤੇਦਾਰ ਤੇ ਭੈਣੋ ਭਰਾਵੋ, ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਖਸ ਬਾਰੇ ਮੈਨੂੰ ਸਿਰਫ 2 ਮਿੰਟ ਦਾ ਸਮਾਂ ਦਿੱਤਾ ਹੈ ਤੇ 2 ਮਿੰਟਾਂ ਦੇ ਵਿੱਚ ਤਾਂ ਨਾ ਮੈਥੋਂ ਇਹਦੇ ਹਾਈ ਜੰਪ ਦੀਆਂ ਗੱਲਾਂ ਨਹੀਂ ਹੋਣੀਆਂ। ਮੈਂ ਥੋੜ੍ਹੀ ਜਿਹੀ ਐਕਸਟੈਂਸ਼ਨ ਲੈਣਾ। ਸਾਡੇ ਸਪੀਕਰ ਸਾਹਿਬ ਤੋਂ ਮਨਜ਼ੂਰੀ ਮਿਲ ਗਈ ਜੀ, ਮੈਂ ਥੋੜ੍ਹਾ ਜਿਹਾ ਸਮਾਂ ਵਧਾਉਣ ਦੀ ਗੱਲ ਕਰੂੰਗਾ। ਦੋਸਤੋ, ਖਿਡਾਰੀ ਬਣਨਾ ਕੋਈ ਸੌਖਾ ਨਹੀਂ ਹੁੰਦਾ। ਮੈਨੂੰ ਯਾਦ ਹੈ, ਜੇ ਅੱਜ ਦੇ ਇਸ ਮੌਕੇ ਦੇ ਉੱਤੇ ਨਾ ਸਵਰਗਵਾਸੀ ਬਾਪੂ ਸੁਖਰਾਜ ਸਿੰਘ ਨੂੰ ਯਾਦ ਨਾ ਕਰੀਏ ਤਾਂ ਫੇਰ ਗੱਲ ਅਧੂਰੀ ਰਹਿ ਜਾਣੀ ਹੈ। ਉਹ ਸਮਾਂ ਸੀ ਜਦੋਂ ਉਹ ਸਰਦੂਲਗੜ੍ਹ ਸਕੂਲ ਦੇ ਵਿੱਚ ਪੜ੍ਹਦੇ ਸੀ ਤੇ ਉਸ ਵੇਲੇ ਉੱਥੇ ਸੈਕੰਡ ਹੈੱਡ ਮਾਸਟਰ ਹੁੰਦੇ ਸੀ ਜਿਹੜੇ ਰਿਟਾਇਰ ਹੋਏ ਨੇ, ਪ੍ਰਿੰਸੀਪਲ ਜਗਜੀਤ ਸਿੰਘ। ਮੈਂ ਉਹਨਾਂ ਦੀ ਵਿਦਾਇਗੀ ਪਾਰਟੀ ਦੇ ਉੱਤੇ ਬਾਪੂ ਜੀ ਸੁਖਰਾਜ ਸਿੰਘ ਨੂੰ ਬੋਲਦਿਆਂ ਸੁਣਿਆ। ਉਹ ਕਹਿੰਦੇ ਵੀ ਮੈਂ ਪਹਿਲਾਂ ਜ਼ੋਨ ਚੋਂ ਫਸਟ ਆਇਆ ਗੋਲਾ ਸੁੱਟਣ ਦੇ ਵਿੱਚ ਤੇ ਫੇਰ ਮੈਂ ਜ਼ਿਲ੍ਹੇ ਚੋਂ ਫਸਟ ਆ ਗਿਆ ਗੋਲਾ ਸੁੱਟਣ ਦੇ ਵਿੱਚ। ਤੇ ਮੈਨੂੰ ਆ ਪ੍ਰਿੰਸੀਪਲ ਜਿਹੜੇ ਜਗਜੀਤ ਸਿੰਘ ਨੇ, ਇਹਨਾਂ ਨੇ ਇੱਕ ਤੌਲੀਆ ਇਨਾਮ ਦੇ ਵਿੱਚ ਦਿੱਤਾ ਸੀ ਤੇ ਮੈਂ ਤੌਲੀਆ ਆਪਣੇ ਨਾ ਸੂਟਕੇਸ ਦੇ ਵਿੱਚ ਸੰਭਾਲ ਕੇ ਰੱਖ ਲਿਆ ਸੀ ਵੀ ਮੇਰੇ ਤੇ ਤਾਂ ਪੈ ਗਈ ਕਬੀਲਦਾਰੀ, ਮੈਂ ਨਾ ਅੱਗੇ ਪੜ੍ਹ ਸਕਣਾ ਹੈ ਤੇ ਨਾ ਮੈਥੋਂ ਅੱਗੇ ਖੇਡਿਆ ਜਾ ਸਕਣਾ ਹੈ। ਤੇ ਮੈਂ ਆਪਣੇ ਪੁੱਤ ਦੇ ਵਿੱਚੋਂ ਆਹ ਸਾਰਾ ਭਵਿੱਖ ਦੇਖੂੰਗਾ। ਕਹਿੰਦੇ ਜਦੋਂ ਮੇਰਾ ਪੁੱਤ ਜਵਾਨ ਹੋ ਗਿਆ ਨਾ, ਤਾਂ ਮੈਂ ਉਹ ਸਾਂਭਿਆ ਹੋਇਆ ਤੌਲੀਆ ਉਹਨੂੰ ਭੇਂਟ ਕੀਤਾ ਸੀ ਤੇ ਉਸ ਤੌਲੀਏ ਦੀ ਲਾਜ ਰੱਖ ਕੇ ਫਿਰ ਜਿਹੜੀਆਂ ਪਰਮਜੀਤ ਨੇ ਧਮਾਲਾਂ ਪਾਈਆਂ ਨੇ ਨਾ, ਉਹ ਹਰ ਇੱਕ ਦੇ ਹਿੱਸੇ ਨਹੀਂ ਆਉਂਦੀਆਂ। ਪਰਮਜੀਤ ਬਣ ਜਾਣਾ ਬੜੀ ਔਖੀ ਗੱਲ ਹੈ ਹਰ ਇੱਕ ਦਾ, ਕਿਉਂਕਿ ਇਹਨੂੰ ਤੋਰ ਤੁਰਨੀ ਵੀ ਆਉਂਦੀ ਹੈ। ਉਹ ਕਹਿੰਦੇ ਨਾ, ਸੁਰਮਾ ਪਾਉਣਾ ਤਾਂ ਹਰ ਇੱਕ ਨੂੰ ਆਉਂਦਾ, ਮਟਕਾਉਣਾ ਨਹੀਂ ਆਉਂਦਾ। ਇਹਨੂੰ ਤੋਰ ਤੁਰਨੀ ਵੀ ਆਉਂਦੀ, ਇਹਦੀ ਤੋਰ ਨੂੰ ਮੜਕ ਆਉਂਦੀ ਹੈ ਤੇ ਮੜਕ ਦੇ ਵਿੱਚ ਗੜਕ ਵੀ ਹੁੰਦੀ ਹੈ। ਸਾਰੀਆਂ ਚੀਜ਼ਾਂ ਦਾ ਸੁਮੇਲ ਹੈ ਉਹ ਜਿਹੜਾ ਪਰਮਜੀਤ ਦੇ ਵਿੱਚ ਹੈ। ਸਟਾਰਟਿੰਗ ਤੇ ਮੈਂ ਜ਼ਿਕਰ ਕਰਾਂ, ਇਹਨਾਂ ਦਾ ਰਾਹ ਦਸੇਰਾ ਉਹ ਬੈਠਾ ਹੈ ਚਹਿਲ ਸਾਹਿਬ, ਕਰਿਓ ਹੱਥ ਖੜ੍ਹਾ, ਬਾਕਸਰ ਪਰਵਿੰਦਰ ਸਿੰਘ ਚਹਿਲ ਤੇ ਨਾਲ ਦੂਜੇ ਚਹਿਲ ਸਾਹਿਬ ਸਰਦਾਰ ਗਮਦੂਰ ਸਿੰਘ ਚਹਿਲ ਤੇ ਨਾਲ ਜਸਵੀਰ ਸਿੰਘ ਚਹਿਲ, ਤਿੰਨ ਚਹਿਲ ਬੈਠੇ ਨੇ, ਤਿੰਨੇ ਖੜ੍ਹੇ ਹੋ ਜਾਓ ਜੀ ਮਾੜਾ ਜਿਹਾ, ਦਿਓ ਦਰਸ਼ਨ। ਆਹ ਬੰਦਾ ਜਿਹੜਾ ਖੜ੍ਹਾ ਨਾ, ਘੋਣ ਮੋਨ ਕਹਿ ਦਈਏ ਜੇ ਆਪਾਂ, ਇਹ ਹੈ ਰਾਹ ਦਸੇਰਾ ਪਰਮਜੀਤ ਹੋਰਾਂ ਨੂੰ। ਇਹਨੇ ਪਰਮਜੀਤ ਨੂੰ ਤੇ ਜਸਵੀਰ ਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ, ਕਿਉਂਕਿ ਜੇ ਇਹਦੇ ਬਾਰੇ ਦੱਸਾਂ ਤਾਂ ਸੱਤ ਵਾਰ ਦਾ ਨੈਸ਼ਨਲ ਚੈਂਪੀਅਨ ਹੈ। ਗੱਲ ਮੂੰਹ ਨਾਲ ਕਹਿ ਦੇਣੀ ਸੁਖਾਲੀ ਹੈ, ਪੂਰੇ ਹਿੰਦੁਸਤਾਨ ਦੇ ਗੱਭਰੂਆਂ ਦੇ ਵਿੱਚੋਂ ਨੰਬਰ 1 ਤੇ ਆਉਣਾ, ਉਹ ਆਇਆ ਤਾਂ ਉਹ ਪਲਵਿੰਦਰ ਬਾਕਸਰ ਦੇ ਹਿੱਸੇ ਆਇਆ। ਸ਼ੁਰੂਆਤੀ ਦੌਰ ਦੇ ਵਿੱਚ ਇਹਨੂੰ ਦੇਖ ਕੇ ਜਸਵੀਰ ਤੇ ਪਰਮਜੀਤ ਦੋਨੇ ਖੇਡਣਾ ਸਿੱਖੇ ਸੀ, ਬਾਕਸਿੰਗ ਕਰਨੀ ਸ਼ੁਰੂ ਕੀਤੀ। ਉਹਨੇ ਵੇਖਿਆ, ਖਿਡਾਰੀ ਸੀ, ਵੀ ਤੁਹਾਡੇ ਹਾਈਟ ਹੈ, ਤੁਹਾਡੇ ਕੱਦ ਨੇ ਨਾ, ਇਹ ਤਾਂ ਕੋਠੇ ਤੋਂ ਬੰਦੇ ਲਾਹੁਣ ਵਾਲੇ ਨੇ, ਤੁਹਾਡੀ ਬਾਕਸਿੰਗ ਨਹੀਂ ਤੁਹਾਨੂੰ ਫਿੱਟ ਆਉਣੀ, ਤੁਸੀਂ ਐਥਲੈਟਿਕ ਦੇ ਵਿੱਚ ਪੈ ਜਾਓ। ਇਹੋ ਜਿਹਾ ਰਾਹ ਦਿਖਾਇਆ ਕਿ ਦੁਨੀਆ ਦੇਖਦੀ ਰਹਿ ਗਈ। ਤੇ ਜਦੋਂ ਪੰਜਾਬ ਪੁਲਿਸ ਦੀ ਜਲੰਧਰ ਮੀਟ ਹੋਈ ਸੀ ਨਾ, ਉੱਥੇ ਗਮਦੂਰ ਸਿੰਘ ਵੀ ਪਾਰਟਿਸਪੇਟ ਕਰ ਰਿਹਾ ਸੀ, ਜਸਵੀਰ ਵੀ ਕਰ ਰਿਹਾ ਤੇ ਪਰਮਜੀਤ ਵੀ ਕਰ ਰਿਹਾ ਸੀ। ਤੇ ਉੱਥੇ ਜਦੋਂ ਹਾਈ ਜੰਪ ਦਾ ਮੁਕਾਬਲਾ ਹੋਇਆ ਸੀ ਤਾਂ ਪਹਿਲੀ ਛਾਲ ਹੀ ਜਿਹੜੀ ਹੈ ਉਹ ਮਾਰ ਕੇ 35 ਸਾਲਾਂ ਪੁਰਾਣਾ ਰਿਕਾਰਡ ਤੋੜ ਕੇ 2 ਮੀਟਰ ਤੇ 1 ਸੈਂਟੀਮੀਟਰ ਦੇ ਨਾਲ ਆਪਣੇ ਨਾਂ ਕਰ ਲਿਆ ਸੀ ਇਸ ਪਰਮਜੀਤ ਸੰਧੂ ਨੇ। ਮੁਕਾਬਲਾ ਕਿਹਦੇ ਨਾਲ ਸੀ? ਰਾਜਸਥਾਨੀ ਮਹਿੰਦਰ ਸਿੰਘ ਦੇ ਨਾਲ। ਉਹ ਮਹਿੰਦਰ ਸਿੰਘ ਵੀ ਬੜਾ ਤਕੜਾ ਖਿਡਾਰੀ ਸੀ, ਪਰ ਉੱਥੇ ਘਟਨਾ ਕੀ ਵਾਪਰ ਗਈ? ਜਦੋਂ ਗਮਦੂਰ ਨੇ ਰਿਕਾਰਡ ਬੀਟ ਕਰਤਾ, ਇਹਨੇ ਪਰਮਜੀਤ ਨੇ ਰਿਕਾਰਡ ਬੀਟ ਕਰਤਾ, ਤਾਂ ਗਮਦੂਰ ਹੋਰੀਂ ਇਹਦੇ ਸਾਥੀ ਨੂੰ ਚੱਕ ਕੇ ਲੈ ਗਏ। ਉਹ ਜਿਹੜਾ ਉਹ ਸੀਗਾ ਆਪਣਾ ਹਾਈ ਜੰਪ ਦਾ ਉਹ ਬਣਿਆ ਹੋਇਆ ਸੀ ਸਟੈਂਡ, ਉਹ ਸਾਰੇ ਹੀ ਦਰਸ਼ਕਾਂ ਨਾਲ ਭਰ ਗਿਆ। 10-15 ਮਿੰਟ ਲੱਗੇ ਤੇ ਮਹਿੰਦਰ ਸਿੰਘ ਉੱਥੋਂ ਲੇਟ ਹੋ ਗਿਆ, ਉਹ ਠੰਡਾ ਪੈ ਗਿਆ। ਪਹਿਲੀ ਅਟੈਂਪਟ ਦੇ ਵਿੱਚ ਉਹਦੇ ਤੋਂ ਰਿਕਾਰਡ ਉਹ ਜਿਹੜੀ ਉਹ ਉਚਾਈ ਕਲੀਅਰ ਨਹੀਂ ਹੋਈ ਤੇ ਉਹਨੇ ਦੂਸਰੀ ਅਟੈਂਪਟ ਦੇ ਵਿੱਚ ਕਲੀਅਰ ਕੀਤੀ ਸੀ, ਨਹੀਂ ਤਾਂ ਉਹ ਵੀ ਬਰਾਬਰ ਦਾ ਸੀਗਾ। ਬਰਾਬਰ ਦੇ ਨੂੰ ਪਛਾੜਨਾ ਜੇ ਆਇਆ ਤਾਂ ਉਹ ਪਰਮਜੀਤ ਦੇ ਹਿੱਸੇ ਆਇਆ। ਇਹ ਸੀ ਇਸ ਜਿਹੜੀ ਪਹਿਲੀ ਪੁਲਾਂਘ ਸੀ। ਤੇ ਉੱਥੇ ਪੰਜਾਬ ਦੀ ਸਮੁੱਚੀ ਕਰੀਮ, ਮਹਿਲ ਸਿੰਘ ਭੁੱਲਰ, ਜਿਹੜੇ ਖਿਡਾਰੀਆਂ ਦੇ ਜਨਮਦਾਤਾ ਕਹਿ ਲਓ, ਪੰਜਾਬ ਪੁਲਿਸ ਦੇ ਨੂੰ ਖਿਡਾਰੀਆਂ ਦੇ ਜਾਗ ਲਾਉਣ ਵਾਲੇ, ਤੇ ਨਾਲ ਉਸ ਵੇਲੇ ਦੇ ਬਠਿੰਡੇ ਦੇ ਐਸਐਸਪੀ ਗਿੱਲ ਸਾਹਿਬ, ਸਰਦਾਰ ਰਾਜਦੀਪ ਸਿੰਘ ਗਿੱਲ, ਉਹ ਉੱਥੇ ਮੌਜੂਦ ਸੀ। ਤੇ ਉੱਥੇ ਸਰਦਾਰ ਬੇਅੰਤ ਸਿੰਘ ਆਇਆ ਸੀ, ਮੁੱਖ ਮੰਤਰੀ ਪੰਜਾਬ ਉਸ ਵੇਲੇ ਦਾ, ਤੇ ਉੱਥੇ ਮਹਿੰਦਰ ਸਿੰਘ ਕੇਪੀ ਮੰਤਰੀ ਆਇਆ ਸੀ, ਜਿਹੜਾ ਸਪੋਰਟਸ ਦਾ ਮੰਤਰੀ ਸੀ। ਤੇ ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਨਗਦ ਇਨਾਮ 5000 ਰੁਪਇਆ ਉਸ ਵੇਲੇ ਦਿੱਤਾ ਸੀ, ਜਦੋਂ ਤਨਖਾਹ ਜਿਹੜੀ 1800 ਹੁੰਦੀ ਸੀ। ਆਹ ਸੀ ਵੱਡੀ ਪ੍ਰਾਪਤੀ ਜਿਹੜੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਤੇ ਫਿਰ ਦੋਸਤੋ, ਜੇ ਅੱਗੇ ਦੀ ਗੱਲ ਕਰੀਏ ਤਾਂ ਆਪਣੇ ਬਲਬੂਤੇ ਦੇ ਉੱਤੇ ਇਹ ਦੋ ਸ਼ਖਸ ਨੇ, ਪਰਮਜੀਤ ਤੇ ਗਮਦੂਰ, ਜਿਨ੍ਹਾਂ ਨੇ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ ਵਰਲਡ ਪੁਲਿਸ ਗੇਮਾਂ ਦੇ ਵਿੱਚ ਹਿੱਸਾ ਲਿਆ। 40 ਸਾਲਾਂ ਤੋਂ ਉੱਚੇ ਗਭੇਟਾਂ ਦੀਆਂ ਜਿਹੜੀਆਂ ਕਹਿੰਦੇ ਨੇ ਨਾ, ਬੁੱਢਾ ਹੋ ਜਾਂਦਾ ਹੈ, ਪਰ ਇਹਨਾਂ ਨੇ ਦੱਸਤਾ ਵੀ ਜਵਾਨੀ ਕੀ ਹੁੰਦੀ ਹੈ। ਉੱਥੇ ਲਾਸ ਏਂਜਲਸ, ਅਮਰੀਕਾ ਦਾ ਸ਼ਹਿਰ, ਉੱਥੇ ਮੁਕਾਬਲੇ ਹੋਏ ਤੇ ਪਰਮਜੀਤ ਨੇ ਉੱਥੇ ਹਾਈ ਜੰਪ ਦੇ ਵਿੱਚ ਸਿਲਵਰ ਮੈਡਲ ਜਿੱਤ ਕੇ ਪੂਰੀ ਦੁਨੀਆ ਦੇ ਵਿੱਚ ਨਾਮ ਚਮਕਾਤਾ ਪੰਜਾਬ ਪੁਲਿਸ ਦਾ। ਤੇ ਨਾਲ ਗਮਦੂਰ ਨੇ ਵੀ ਇਸੇ ਦੀ ਪੈੜ ਫੜ ਕੇ ਇੱਕ ਮੈਡਲ ਗਮਦੂਰ ਜਿੱਤ ਲਿਆ। ਦੋਵਾਂ ਦੇ ਸਿਲਵਰ ਮੈਡਲ ਮਾਨਸਾ ਜ਼ਿਲ੍ਹੇ ਦੀ ਸ਼ਾਨ ਦੇ ਵਿੱਚ ਵਾਧਾ ਕੀਤਾ ਤੇ ਪੰਜਾਬ ਪੁਲਿਸ ਦੀ ਸ਼ਾਨ ਦੇ ਵਿੱਚ ਵਾਧਾ ਕੀਤਾ ਤਾਂ ਇਹਨਾਂ ਦੋ ਨੌਜਵਾਨਾਂ ਨੇ ਕੀਤਾ। ਇਹੋ ਜਿਹੀ ਪ੍ਰਾਪਤੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਤੇ ਅੱਜ ਸਾਡਾ ਇਹ ਛੋਟਾ ਵੀਰ ਆਪਣੇ ਆ ਜਿਹੜੇ ਨਾ ਹੱਡ ਗੋਡੇ ਸਹੀ ਸਲਾਮਤ ਲੈ ਕੇ, ਆਪਣੀ ਚਿੱਟੀ ਚਾਦਰ ਲੈ ਕੇ ਆਪਣੇ ਘਰ ਨੂੰ ਵਾਪਸ ਆ ਰਿਹਾ ਹੈ। ਤੇ ਮੈਂ ਪਹਿਲਾਂ ਗੁਰਭਜਨ ਗਿੱਲ ਦਾ ਉਹ ਸ਼ੇਅਰ ਕਿ ਰੱਸਾ ਖਿੱਚਣ ਬਾਬੇ, ਮੁੰਡੇ ਖੇਡਣ ਕੌੜ ਕਬੱਡੀ, ਸਭ ਧਰਮਾਂ ਦਾ ਰਿਸ਼ਤਾ ਸਾਂਝਾ, ਊਚ ਨੀਚ ਸਭ ਛੱਡੀ, ਚਲੋ ਅਖਾੜੇ ਦੇ ਵਿੱਚ ਚੱਲੀਏ, ਕੱਲ੍ਹ ਦਾ ਨਹੀਂ ਇਤਬਾਰ ਦੋਸਤੋ, ਖੇਡਣ ਦੇ ਦਿਨ ਚਾਰ ਦੋਸਤੋ, ਖੇਡਣ ਦੇ ਦਿਨ ਚਾਰ। ਇੱਕ ਗੱਲ ਹੋਰ, ਕਿਉਂਕਿ ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨਾ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨਾ। ਅੱਜ ਖੁਸ਼ੀਆਂ ਤਾਂ ਵੰਡਤੀਆਂ, ਪਰ ਦਰਦਾਂ ਦੀ ਦਾਸਤਾਂ ਜਿਹੜੀ ਭੈਣ ਜੀ ਜਸਵੀਰ ਕੌਰ ਦੇ ਜਾਣ ਤੇ ਹੋਈ ਸੀ, ਉਹ ਵੀ ਇੱਕ ਤਕੜੇ ਦਿਲ ਗੁਰਦੇ ਵਾਲਾ ਆਪਣੇ ਪਿੰਡੇ ਤੇ ਹੰਢਾ ਕੇ ਭੈਣ ਜੀ ਦੂਸਰੀ ਜਸਵੀਰ ਕੌਰ ਦੇ ਰਾਹੀਂ ਆਪਣੇ ਪਰਿਵਾਰ ਨੂੰ ਫਿਰ ਖੜ੍ਹਾ ਕਰ ਗਿਆ। ਇਹ ਵੀ ਇੱਕ ਵੱਡੀ ਪ੍ਰਾਪਤੀ ਕਹੀ ਜਾ ਸਕਦੀ ਹੈ। ਸੋ ਮੈਂ ਇੱਕ ਵਾਰੀ ਫੇਰ ਆਪਣੇ ਛੋਟੇ ਭਰਾ ਨੂੰ ਰਿਟਾਇਰਮੈਂਟ ਦੀਆਂ ਵਧਾਈਆਂ ਦਿੰਦਾ ਹੋਇਆ ਉਹੀ ਗੱਲ ਫਿਰ ਯਾਦ ਕਰਾਉਣਾ, ਬਾਈ ਜੀ, 58 ਦੇ ਹੋ ਕੇ 38 ਦੇ ਲੱਗ ਰਹੇ ਹੋ, ਨਜ਼ਰ ਨਾ ਲੱਗ ਜੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।